ਸਤਿ ਸ੍ਰੀ ਅਕਾਲ ਜੀ। ਮੈਂ ਗੁਰਮੀਤ ਸਿੰਘ, ਤਹਿਸੀਲ ਸਮਾਣਾ, ਜ਼ਿਲ੍ਹਾ ਦਾ ਪਟਿਆਲਾ ਦਾ ਰਹਿਣ ਵਾਲਾ ਹਾਂ ਜੀ। ਤਕਰੀਬਨ 20 ਕੁ ਸਾਲ ਪਹਿਲਾਂ ਮੇਰੇ ਗੁਰਦੇ 'ਚ ਪੱਥਰੀ ਤੇ ਜੀ, ਉਹਦਾ ਇੰਨਾ ਕੁ ਭਿਆਨਕ ਦਰਦ ਹੁੰਦਾ ਸੀ, ਨਾਲ back pain ਹੁੰਦੀ ਸੀ ਮੇਰੇ। ਸੋ ਮੈਨੇ ਬਹੁਤ ਜਗ੍ਹਾ ਤੋਂ ਦਵਾਈ ਖਾਧੀ ਤੇ ਫਰਕ ਨਹੀਂ ਪਿਆ। 2 ਕੁ ਸਾਲ ਬਾਅਦ ਮੈਨੂੰ ਪੱਥਰੀ ਤੋਂ ਤਾਂ ਛੁਟਕਾਰਾ ਮਿਲ ਗਿਆ ਦਵਾਈ ਖਾਣ ਨਾਲ। ਉਹ ਤੋਂ ਬਾਅਦ 18-19 ਸਾਲ ਮੇਰੇ ਬੈਕ 'ਚ ਪੇਨ ਰਹਿਣ ਲੱਗ ਗਈ, ਜੋ ਕਿ ਮੈਂ ਬਿਜਲੀ ਦਾ ਕੰਮ ਕਰਦਾ ਜੀ, ਠੇਕੇਦਾਰੀ ਦਾ, ਵੱਡੀ ਵੱਡੀ ਬਿਲਡਿੰਗਾਂ ਦੇ ਸ਼ੋਰੂਮਾਂ ਦੇ ਠੇਕੇ ਲੈਂਦਾ ਜੀ। ਤੇ ਕੰਮਕਾਰ 'ਚ ਵੀ ਦਿੱਕਤ ਆਉਣ ਲੱਗ ਗਈ ਸੀ। ਮੈਂ ਮੰਜੇ 'ਤੇ ਪਿਆ ਰਹਿੰਦਾ ਸੀ ਘਰੇ, ਤੇ ਲੇਬਰ ਰੱਖੀ ਹੈ ਜੀ, ਲੇਬਰ ਤੁਹਾਨੂੰ ਪਤਾ ਹੀ ਹੈ ਫਿਰ ਕੰਮ ਨਹੀਂ ਸਹੀ ਕਰਦੀ, ਤਾਂ ਮੈਨੂੰ ਲਾਂਭੇ ਆਉਣ ਲੱਗ ਗਏ ਸੀ। ਤਾਂ ਮੈਂ ਸੋਚ ਸੋਚ ਕੇ ਪਾਗਲ ਹੋ ਗਿਆ ਤੇ ਜੀ ਵੀ ਹੁਣ ਬਣੂਗਾ ਕੀ, ਰੋਟੀ ਦੇ ਲਾਲੇ ਪੈ ਗਏ ਤੇ ਜੀ। ਸਾਰੀ ਜ਼ਿੰਮੇਵਾਰੀ ਘਰ ਦੀ ਮੇਰੇ 'ਤੇ ਹੈ। ਉੱਧਰੋਂ ਜੀ ਮੇਰੀ ਬੇਟੀ ਵਿਆਹੁਣ ਵਾਲੀ ਸੀ। ਮੇਰੇ ਇੰਨਾ ਕੁ ਦਰਦ ਹੁੰਦਾ ਸੀ, ਜਾਂ ਮੋਟਰਸਾਈਕਲ 'ਤੇ ਜਾਂਦਾ ਜਾਂ ਕਿਤੇ ਮਾੜਾ ਮੋਟਾ ਘੋੜੀ ਜਾਂ ਪੌੜੀ ਚੜ੍ਹ ਕੇ ਮੁੰਡਿਆਂ ਨੂੰ ਨਿਸ਼ਾਨ ਲਾ ਕੇ ਦਿੰਦਾ, ਤਾਂ ਦੁਬਾਰੇ ਮੇਰੇ ਤੋਂ ਬੈਠ ਕੇ ਉੱਠਿਆ ਨਹੀਂ ਜਾਂਦਾ ਸੀ। ਅਤੇ ਮੇਰੇ ਗਲੂਕੋਜ਼ ਟੀਕੇ ਲੱਗ ਕੇ ਜੀ ਤਕਰੀਬਨ ਮੇਰਾ ਦਰਦ ਤੋਂ ਛੁਟਕਾਰਾ ਮਿਲਦਾ ਸੀ, ਉਹ ਵੀ ਵੱਧ ਤੋਂ ਵੱਧ 2-3 ਘੰਟੇ ਲਈ। ਪਤਾ ਨਹੀਂ ਜੀ ਮੈਂ ਕਿੱਥੇ ਕਿੱਥੇ ਫਿਰਿਆ, ਕਿੱਥੋਂ ਕਿੱਥੋਂ ਮੈंने ਦਵਾਈ ਖਾਧੀ ਹੈ। ਸੋ ਪਤਾ ਨਹੀਂ ਮੈਂ ਜੀ ਦੇਸੀ ਜੜੀ ਬੂਟੀਆਂ, ਵੈਦ, ਜਿੱਥੇ ਮੈਨੂੰ ਕੋਈ ਕਹਿੰਦਾ ਸੀ ਮੈਂ ਉੱਥੇ ਹੀ ਚਲਾ ਜਾਂਦਾ ਸੀਗਾ। ਮੈंने MRI ਵੀ ਕਰਾਈ ਹੈ, ਐਕਸਰੇ ਵੀ ਕਰਾਇਆ ਜੀ, ਤਾਂ ਮੈਨੂੰ ਕੋਈ ਫਰਕ ਨਹੀਂ ਪਿਆ ਜੀ। ਫਿਰ ਮੈਨੂੰ ਕਿਸੇ ਨੇ ਕਿਹਾ ਜੀ ਵੀ ਤੂੰ ਰਾਜਸਥਾਨ ਚਲਾ ਜਾ, ਉੱਥੇ ਮੱਥਾ ਵੀ ਟਿਕਦਾ ਅਤੇ ਨਾਲ ਦਵਾਈ ਵੀ ਦਿੰਦੇ ਨੇ। ਮੈਂ ਉਸ ਜਗ੍ਹਾ ਵੀ ਚਲਿਆ ਗਿਆ ਜੀ, ਪਰ ਉੱਥੋਂ ਵੀ ਮੇਰੇ ਬਿਲਕੁਲ ਆਰਾਮ ਨਹੀਂ ਆਇਆ ਜੀ। ਅਤੇ ਮੈਂ ਪਤਾ ਨਹੀਂ ਜੀ, ਮੈਂ ਕਹਿ ਨਹੀਂ ਸਕਦਾ ਵੀ ਮਤਲਬ ਕਿ ਕਿੰਨੀ ਮੈਂ ਦਵਾਈ ਖਾ ਗਿਆ। ਦਵਾਈ ਖਾਣ ਦੇ ਨਾਲ ਜੀ ਮੈਨੂੰ ਹੋਰ ਬਿਮਾਰੀਆਂ ਸ਼ੁਰੂ ਹੋ ਗਈਆਂ, ਜਿੱਦਾਂ ਕਿ ਜੀ ਮੈਨੂੰ ਕਬਜ਼ ਰਹਿਣ ਲੱਗ ਗਈ, ਕਬਜ਼ ਦੇ ਨਾਲ ਮੈਨੂੰ ਬਵਾਸੀਰ ਰਹਿਣ ਲੱਗ ਗਈ ਜੀ, ਮੇਰੇ ਸਰੀਰ 'ਚ ਗਰਮੀ ਰਹਿਣ ਲੱਗ ਗਈ, ਪੱਖੇ ਤੋਂ ਬਗੈਰ ਮੈਂ ਨਹੀਂ ਰਹਿ ਸਕਦਾ ਸੀ। ਸਿਆਲ 'ਚ ਵੀ ਮੈਂ ਜੀ ਮਤਲਬ ਕਿ ਕੁੜਤਾ ਪਜਾਮਾ ਪਾਉਣ ਲੱਗ ਗਿਆ ਸੀ, ਇੰਨੀ ਮੇਰੇ ਸਰੀਰ ਨੂੰ ਮਤਲਬ ਕਿ ਗਰਮੈਸ਼ ਆਉਣ ਲੱਗ ਗਈ ਸੀ। ਦਵਾਈਆਂ ਖਾ ਖਾ ਕੇ ਮੈंने ਆਪਦਾ ਨਾਸ ਮਾਰ ਲਿਆ ਸੀ। ਅੰਗਰੇਜ਼ੀ ਅਤੇ ਦੇਸੀ ਦਵਾਈਆਂ ਖਾਣ ਨਾਲ ਜੀ ਮੈਨੂੰ ਗੁਰਦਿਆਂ 'ਚ ਵੀ ਦਰਦ ਰਹਿਣ ਲੱਗ ਗਿਆ ਜੀ। ਗੁਰਦਿਆਂ ਤੋਂ ਬਾਅਦ ਜੀ ਮੇਰੀ ਆਹ ਜਿਹੜੀਆਂ ਲੱਤਾਂ ਨੇ ਇਹ ਮਤਲਬ ਕਿ ਫੁੱਲਣ ਲੱਗ ਗਈਆਂ ਜੀ, ਪੈਰ ਮੇਰੇ ਸੁੱਜਣ ਲੱਗ ਗਏ ਸੀਗੇ। ਮੈਨੂੰ ਇੱਕ ਵਾਰੀ ਤਾਂ ਇਹ ਹੋ ਗਿਆ ਸੀ ਵੀ ਹੁਣ ਤੂੰ ਬਚਦਾ ਨਹੀਂ। ਉੱਧਰੋਂ ਜੀ ਮੇਰੀ ਬੇਟੀ ਦੀ ਮੈਰਿਜ ਸੀਗੀ, ਮੇਰੀ ਉਹਦੇ ਦਿਮਾਗ 'ਤੇ ਟੈਨਸ਼ਨ ਸੀਗੀ। ਉੱਧਰੋਂ ਮੇਰਾ ਕੰਮ ਬਿਲਕੁਲ ਠੱਪ ਹੋ ਗਿਆ ਜੀ। ਰੋਟੀ ਸ਼ਾਮ ਨੂੰ ਮੈਂ ਹੁੰਦਾ ਸੀ ਜੀ ਮਿਲੂਗੀ ਜਾਂ ਨਹੀਂ ਮਿਲੂਗੀ। ਉਸ ਤੋਂ ਬਾਅਦ ਕੀ ਹੋਇਆ ਜੀ, ਸਾਡੇ ਤਕਰੀਬਨ 12-13 ਸਾਲ ਤੋਂ ਬੰਦਾ ਘਰੇ ਅਖਬਾਰ ਸਿੱਟ ਕੇ ਜਾਂਦਾ ਸੀ, ਅਤੇ ਜਿਸ ਦਿਨ ਮੈਂ ਅਖਬਾਰ ਚੱਕਣਾ ਬਾਹਰੋਂ, ਤਾਂ ਅਖਬਾਰ ਝੁੱਕ ਕੇ ਜਦੋਂ ਮੈਂ ਚੱਕੀ ਤਾਂ ਮੇਰੇ ਤੋਂ ਸਿੱਧਾ ਨਹੀਂ ਹੋਏਗਾ। ਅਤੇ ਉਹ ਮੈਨੂੰ ਅਖਬਾਰ ਵਾਲੇ ਨੇ ਮਤਲਬ ਕਿ ਪਰਮਾਤਮਾ ਲਾ ਲਓ ਵੀ ਇਹਦੀ ਜੀਭ 'ਤੇ ਬਹਿ ਗਿਆ ਜਾਂ ਜਿਵੇਂ ਮਰਜ਼ੀ ਲਾ ਲਓ, ਉਹਨੇ ਮੈਨੂੰ ਸਿੱਧੇ ਰਸਤੇ ਪਾਤਾ। ਮੈਨੂੰ ਕਹਿੰਦਾ, ਭਾਈ ਸਾਹਿਬ ਤੁਹਾਨੂੰ ਕੀ ਪ੍ਰੋਬਲਮ ਹੈ? ਮੈਂ ਵੀ ਮੇਰੇ ਨਾ back pain ਹੈ ਤਕਰੀਬਨ ਘੱਟੋ ਘੱਟ 18-19 ਸਾਲ ਦੀ, ਵੀ ਇਹ ਜਾ ਨਹੀਂ ਰਹੀ। ਅਤੇ ਉਹਨੇ ਮੈਨੂੰ ਕਿਹਾ ਜੀ, ਕਹਿੰਦਾ ਵੀ ਮੈਂ ਇੱਕ ਅਖਬਾਰ 'ਚ ਐਡ ਪੜ੍ਹਦਾ ਹੁੰਦਾ ਵੀ ਡਾਕਟਰ ਸ਼ਾਰਦਾ ਜੀ ਆਯੁਰਵੈਦਿਕ ਵਾਲੇ ਲੁਧਿਆਣੇ, ਵੀ ਜੇ ਤੂੰ ਮੇਰੇ ਕੋਲ ਆਇਆ ਨਾ ਇੱਕ ਵਾਰੀ ਮੰਨ ਲੈ, ਤੂੰ ਜਾ ਕੇ ਉਹਨਾਂ ਨੂੰ ਮਿਲਣਾ ਹੈ, ਮੈਨੂੰ ਲੱਗਦਾ ਵੀ ਤੇਰਾ ਇਹ ਬਿਮਾਰੀ ਤੋਂ ਛੁਟਕਾਰਾ ਹੋ ਜਾਊਗਾ। ਜਦੋਂ ਜੀ ਮੈਂ ਡਾਕਟਰ ਸ਼ਾਰਦਾ ਜੀ ਦੀ ਸ਼ੋਭਾ ਸੁਣ ਕੇ ਉੱਥੇ ਗਿਆ ਤਾਂ ਮੈਂ ਦੇਖ ਕੇ ਹੈਰਾਨ ਰਹਿ ਗਿਆ ਵੀ ਯਾਰ ਇਹ ਹਸਪੀਟਲ ਹੈ ਕਿ ਕੋਈ ਗੁਰੂ ਘਰ ਹੈ ਜਿਹੜਾ ਇੰਨਾ ਰਸ਼ ਹੈ। ਫਿਰ ਮਨ 'ਚ ਸ਼ੰਕਾ ਵੀ ਤੀ ਵੀ ਦਵਾਈ ਤਾਂ ਲੈਣ ਲੱਗਿਆ, ਤੈਨੂੰ ਫਰਕ ਵੀ ਪਊਗਾ ਕਿ ਨਹੀਂ। ਚਲੋ ਮਾਲਕ ਦਾ ਧਿਆਨ ਲਾ ਕੇ ਆਪਾਂ ਨੇ ਦਵਾਈ ਲੈ ਲਈ। ਉਹ ਦਵਾਈ ਲੈਣ ਨਾਲ ਡਾਕਟਰ ਸ਼ਾਰਦਾ ਜੀ ਦਾ ਮੈਂ ਧੰਨਵਾਦ ਕਰਦਾ ਫੇਰ ਦੁਬਾਰੇ। ਉਹ ਦਵਾਈ ਲੈਣ ਨਾਲ ਮੇਰੀ ਬਵਾਸੀਰ ਵੀ ਠੀਕ ਹੋ ਗਈ, ਮੇਰੇ ਪੇਟ 'ਚ ਗੈਸ ਰਹਿੰਦੀ ਸੀ ਉਹ ਵੀ ਠੀਕ ਹੋ ਗਈ, ਜਿਹੜੀਆਂ ਮੇਰੀਆਂ ਲੱਤਾਂ ਫੁੱਲਦੀਆਂ ਸੀਆਂ, ਪਿੰਜਣੀਆਂ ਫੁੱਲਦੀਆਂ ਸੀਆਂ ਮੇਰੀਆਂ, ਉਹ ਵੀ ਠੀਕ ਹੋ ਗਈਆਂ। ਤਕਰੀਬਨ ਜੀ ਮੈਂ 1 ਸਾਲ ਦਵਾਈ ਖਾਧੀ ਹੈ, ਹੁਣ ਮੈਨੂੰ 3 ਮਹੀਨੇ ਹੋ ਗਏ ਦਵਾਈ ਬੰਦ ਕਰੀ ਨੂੰ। ਮੈਂ ਬਿਲਕੁਲ ਸਹੀ ਹਾਂ, ਯੰਗ ਲੱਗਦਾ। ਮੈਂ ਚਾਹੇ ਪੌੜੀ ਚੜ੍ਹਾਂ ਹੁਣ ਚਾਹੇ ਘੋੜੀ ਚੜ੍ਹਾਂ, ਮੈਨੂੰ ਕੋਈ ਫਰਕ ਨਹੀਂ ਪੈਂਦਾ। ਕਈ ਵਾਰੀ ਮੈਂ ਅੱਕਿਆ ਹੋਇਆ ਹਥੌੜਾ ਵੀ ਚਲਾ ਲੈਣਾ ਹੁਣ, ਕੋਈ ਮੇਰੇ ਪੇਨ ਨਹੀਂ ਹੁੰਦੀ। ਜਦੋਂ ਮੈਂ ਹੋਰ ਡਾਕਟਰਾਂ ਕੋਲ ਜਾਂਦਾ ਸੀ ਤਾਂ ਉਹ ਕਹਿੰਦੇ ਵੀ ਮਿੱਤਰਾ ਗੱਲ ਸੁਣ ਲੈ, ਦੇਸੀ ਘੀ ਨਹੀਂ ਖਾਣਾ, ਤੈਨੇ ਮੱਖਣ ਨਹੀਂ ਖਾਣਾ, ਤੈਂ ਮਲਾਈ ਨਹੀਂ ਖਾਣੀ। ਮੈਂ ਡਾਕਟਰ ਸ਼ਾਰਦਾ ਜੀ ਦਾ ਤਹਿ ਦਿਲੋਂ ਧੰਨਵਾਦ ਕਰਦਾ ਵੀ ਮਾਲਕ ਉਹਨਾਂ ਨੂੰ ਮੇਰੀ ਉਮਰ ਵੀ ਲਾ ਦੇ, ਜਿਹੜਾ ਉਹਨਾਂ ਨੇ ਮੇਰਾ ਆਹ ਬਿਮਾਰੀ ਤੋਂ ਛੁਟਕਾਰਾ ਕਰਾਤਾ। ਸੋ ਇੱਕ ਗੱਲ ਹੋਰ ਹੈ ਭਰਾਵੋ, ਜਿੰਨੇ ਵੀ ਮੇਰੇ ਭੈਣ ਭਰਾ, ਮੇਰੇ ਬਜ਼ੁਰਗ ਮਾਤਾਵਾਂ, ਮੈਂ ਸਭ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਜੇ ਨਰਕ ਦੀ ਜ਼ਿੰਦਗੀ ਨਹੀਂ ਜਿਉਣੀ ਤਾਂ ਹੋਰ ਡਾਕਟਰਾਂ ਕੋਲੇ ਜਾ ਕੇ ਜੇਬਾਂ ਭਰਨੀਆਂ ਨੇ, ਉਹ ਤੁਹਾਡੀ ਮਰਜ਼ੀ ਹੈ। ਮੇਰਾ ਜੇ ਕਹਿਣਾ ਮੰਨੋਗੇ ਤਾਂ ਡਾਕਟਰ ਸ਼ਾਰਦਾ ਜੀ ਨੂੰ ਜਾ ਕੇ ਇੱਕ ਵਾਰੀ ਜ਼ਰੂਰ ਮਿਲੋ, ਤੁਹਾਡੀ ਬਿਮਾਰੀ ਐਂ ਜਾਊਗੀ ਜਿਵੇਂ ਬਰੰਗ ਚਿੱਠੀ ਜਾਂਦੀ ਤੇ ਅੱਗੇ। ਸਤਿ ਸ੍ਰੀ ਅਕਾਲ ਜੀ।